ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਜੀ। ਅੱਜ ਦੀ ਵੀਡੀਓ ਪਿੰਡ ਬੁੱਟਰ ਜੀ, ਜ਼ਿਲ੍ਹਾ ਤਹਿਸੀਲ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਦੋ ਨਗ ਆ ਜੀ, ਇੱਕ ਟੌਪ ਦੀ ਵੱਛੀ ਆ ਜੀ, ਕੰਨ ਕੁੰਨ ਕਰੋ ਚੈੱਕ ਜੀ। ਨਗ ਤਾਂ ਬਾਈ ਕੋਲ ਅੱਜ ਤਿੰਨ ਸੀਗੇ ਜੀ, ਪਰ ਇੱਕ ਮੇਰੇ ਆਉਣ ਤੋਂ ਪਹਿਲਾਂ ਵਿਕ ਗਿਆ ਜੀ, ਉਹ ਸੂਇਆ ਸਵਾਇਆ ਨਗ ਸੀਗਾ ਤੇ ਹੁਣ ਰਹਿ ਗਿਆ ਦੋ ਨਗ, ਇੱਕ ਤੋਕੜ ਆ ਜੀ ਤੇ ਇੱਕ ਕੱਟਾ। ਆਹ ਨਗ ਬਾਈ ਦਾ ਵਿਕ ਗਿਆ ਜੀ। ਕਿੰਨੇ ਦਾ ਵੇਚਤਾ ਵੀਰੇ ਇਹ?
ਇਹ 63,000 ਦੀ ਹੋਈ ਬਈ, ਪਿੰਡ ਦੇ ਬੰਦੇ ਹੀ ਲੈ ਗਏ ਆਪਣੀ।
ਠੀਕ ਹੈ ਵੀਰੇ, ਦੋ ਨਗਾਂ ਦੀ ਡਿਟੇਲ ਤੁਹਾਨੂੰ ਪ੍ਰੋਪਰ ਲੈ ਕੇ ਦਿੰਨਾ ਜੀ, ਤਸੱਲੀ ਪਰਖ ਤੁਸੀਂ ਕਰਨੀ ਹੈ, ਨੰਬਰ ਸਕਰੀਨ ਤੇ ਚੱਲੂਗਾ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਨਾਂ ਜੀ ਲਾਲੀ ਆ, ਪਿੰਡ ਬੁੱਟਰ ਖੁਰਦਾ, ਜ਼ਿਲ੍ਹਾ ਵੀ ਮੋਗਾ, ਤਹਿਸੀਲ ਵੀ ਮੋਗਾ।
ਮੋਬਾਈਲ ਨੰਬਰ ਜੀ?
7528899646।
ਠੀਕ ਆ ਬਾਈ, ਤੇ ਕਿੱਧਰੋਂ ਸ਼ੁਰੂ ਕਰਕੇ ਜੀ?
ਇਹ ਤੋਂ ਕਰ ਲਾ ਬਾਈ, ਤੋਕੜ ਵੱਛੀ ਆ।
ਠੀਕ ਹੈ ਜੀ, ਸੂਆ ਕਿੰਨਾ ਵੀਰੇ?
ਇਹ ਵੀਰੇ ਪਲੂਣ ਆ, ਮੂੰਹੋਂ ਚਾਰ ਦੰਦ ਆ ਵੱਛੀ।
ਬੱਚਾ ਹੀ ਆ।
ਹਾਂ, ਇਹ 3 ਕੁ ਮਹੀਨਿਆਂ ਦੀ ਸੂਈ ਆ, 3.5 ਦੀ।
ਠੀਕ ਹੈ ਜੀ। AI ਤਾਂ ਨਹੀਂ ਹੋਈ ਜੀ?
ਨਹੀਂ ਵੀ ਆਪਾਂ ਨਹੀਂ ਕਰਾਈ, ਆਪਾਂ ਤਾਂ ਹਜੇ ਕੱਲ ਹੀ ਆਈ ਆਪਣੇ ਕੋਲੇ, ਹਜੇ ਤਾਂ ਬੱਚਾ ਹੀ ਆ।
ਬੱਚਾ ਹੀ ਆ ਹਜੇ ਜੀ। ਹਾਈਟ ਵੀ ਨਾਰਮਲ ਹੀ ਆ।
ਹਾਂ, ਹਾਈਟ ਵੀ ਬਾਹਲੀ ਵੱਡੀ ਨਹੀਂ ਕਿ ਛੋਟੀ ਹੋਈ ਆ ਬਾਹਲੀ ਨਾ ਵੀਰ ਭਰਾ ਮੰਨ ਕੇ ਜੇ ਵੱਡੀ।
ਠੀਕ ਹੈ ਜੀ, ਕਿੰਨਾ ਦੁੱਧ ਤਿਆਰ ਹੈ ਜੀ?
ਦੁੱਧ ਬਾਈ 7 ਕਿਲੋ ਚੋ ਕੇ ਲਿਆਂਦਾ, ਅਗਲਾ ਕੋਈ ਵੀ ਉਹਦਾ ਦੋ ਡੰਗ 6 ਕਿਲੋ ਜੋਕ ਕੇ ਲੈ ਜੇ, ਕਿਉਂਕਿ ਇੱਕ ਅੱਧਾ ਦਿਨ ਉੱਪਰਾ ਵੀ ਕਰਦਾ, ਦੁੱਧ ਵੱਛੀ ਵੱਧ ਜੂਗੀ।
ਥਣਾਂ ਦੀ ਡਨ ਆ ਜੀ?
ਥਣਾਂ ਦੀ ਡਾਨਾ ਬਾਈ, ਲੈ ਮੂੰਹ ਵੀ ਪਾਟੇ ਦਿਖਾ ਦਿੰਦੇ ਆਪਾਂ ਆਪ ਤੇ।
ਠੰਡੀ ਸੀਲ ਵੀ ਪੂਰੀ ਆ। ਠੰਡੀ ਸੀਲ ਵੀ ਪੂਰੀ ਆ ਵੀਰੇ?
ਹਾਂ ਬਾਈ, ਜਮਾ ਠੰਡੀ ਸੀਲ ਆ, ਉਹ ਡਰਦੀ।
ਬਾਈ ਕਹਿੰਦਾ 6 ਕਿਲੋ ਦੁੱਧ ਮੰਨ ਕੇ ਲਿਆ ਜਾਓ ਜੀ, ਦੁੱਧ 7 ਹੀ ਆ। ਥੋੜਾ ਜਿਹਾ ਨਾ ਕੈਮਰੇ ਤੋਂ ਡਰਦਾ ਹੀ ਪਸ਼ੂ, ਪਹਿਲਾਂ ਹੀ ਦੱਸ ਦਿੰਦਾ।
ਉਹ ਕੱਢੀ ਨਹੀਂ ਕਦੇ ਯਾਰ ਬਾਈ ਉਹਨਾਂ ਨੇ ਘਰੋਂ।
ਠੀਕ ਆ ਜੀ, ਹਾਈਟ ਨਾਰਮਲ ਆ, ਕੋਈ ਵੀਰ ਬਾਹਲੀ ਵੱਡੀ ਮੰਨ ਕੇ ਨਾ ਆਵੇ ਜੀ। ਥਣ ਸੋਹਣੇ ਸਾਈਜ਼ ਦਾ ਜੀ, ਬਾਕੀ ਫੇਸ ਕੁਆਲਿਟੀ ਸੋਹਣੀ ਆ। ਜੇ ਕਿਸੇ ਨੇ ਖਾਲੀ,
ਬੱਚੀ ਉਹ ਬਾਈ ਛੋਟੀ ਜਿਹੀ ਆ, ਬਾਹਲੀ ਵੱਡੀ ਨੀ ਗੀ।
ਸਹੀ ਗੱਲ ਆ ਜੀ, ਕੋਈ ਜਿਹਨੇ ਖਾਲੀ ਵੱਛੀ ਪਾਲਣੀ ਆ ਉਹਦੇ ਲਈ ਚੀਜ਼ ਚੰਗੀ ਆ, ਕਿਉਂਕਿ ਜਿੱਦੇ ਤਿਆਰ ਹੋਊਗੀ ਹਾਈਟ ਦਾ ਚੱਲ ਕਰ ਜੂਗੀ, ਹਜੇ ਦੰਦਾਂ 'ਚ।
ਹਾਂ, ਉਹਨੇ ਬਾਹਲੀ ਚੰਗੀ ਆ ਬਾਈ ਬੱਚੀ। ਆਇਆ
ਇੱਧਰ ਨੂੰ ਲੈ ਚੱਲੀ, ਇੱਧਰ ਨੂੰ ਤੁਰਨਾ ਨਹੀਂ ਕਰਮ ਵਾਲੀ ਨੇ।
ਉਹ ਡਰਦੀ ਬਾਹਲਾ।
ਤੇ ਖਾਲੀ ਵੱਛੀ ਪਾਲਣ ਨਾਲੋਂ ਇਹ ਚੰਗੀ ਆ, ਕਿਉਂਕਿ ਖਰਚਾ ਇਹਨੇ ਆਪਦਾ ਕੱਢੀ ਜਾਣਾ ਜੀ।
ਹਾਂ, ਮੈਂ ਕਹਿੰਦਾ ਵੀਰੇ ਓਕੇ, ਆਪਾਂ ਉਹਦੇ ਹੱਥ ਨਾਲੇ ਭੂਰ ਛਿੱਟੇ ਦੀ ਵੀ ਗਾਰੰਟੀ ਆ, ਬੂਥੀ ਦਿਖਾ ਦੇ ਲੈ।
ਥਣਾਂ ਦੀ ਜਮਾ ਡਨ ਆ ਜੀ। ਠੀਕ ਆ ਜੀ, ਕੁਆਲਿਟੀ ਬਹੁਤ ਆ, ਬਰੀਡ ਬਹੁਤ ਆ ਜੀ।
ਬਰੀਡ ਵੀ ਬਹੁਤ ਆਊ ਵੀ ਬਾਈ ਚੰਗੀ ਆ ਬੱਚੀ।
ਛੋਟਾ ਜਿਹਾ ਭਾਅ ਇਹਦਾ?
ਇਹਦਾ ਭਾਅ ਮੁੱਲ ਕੋਈ 22 ਨਹੀਂ 13, 18,000 ਦੀ ਬੱਚੀ ਦੇ ਦਾਂਗੇ ਬਈ ਆਪਾਂ।
ਆਫਰ ਹੀ ਆ,
ਆਫਰ ਹੀ ਆ, ਏਡੀਆਂ ਬੱਚੀਆਂ 30 30 32 32 ਹਜ਼ਾਰ ਦੀਆਂ ਫੰਡਰਾਂ ਵੇਚਦੇ ਆ।
ਖਾਲੀ ਮਿਲਦੀਆਂ ਗੀਆਂ। ਠੀਕ ਹੈ ਜੀ,
ਹਾਂ, ਥਾਣ ਦਿਖਾ ਦੇ ਨੇੜੇ ਤੋਂ, ਬੱਚੀ ਨਾ ਉਹੀ ਡਰੀ ਜਾਂਦੀ।
ਬੰਨ ਦੇ ਇੱਥੇ ਆਪਾਂ ਬੰਨ ਕੇ ਦਿਖਾਉਂਦੇ ਆ ਨਾ, ਡਰਦੀ ਆ ਥੋੜੀ ਜੀ ਤਾਂ ਕਰਕੇ।
ਦਿਖਾ ਦੇ, ਦਿਖਾ ਦੇ, ਕੁਛ ਨਹੀਂ ਕਹਿੰਦੀ, ਦਿਖਾ ਦੇ, ਦਿਖਾ ਦੇ, ਦਿਖਾ ਦੇ, ਦਿਖਾ ਦੇ।
ਲਓ ਜੀ ਚੈੱਕ ਕਰੋ, ਪੂਰਾ ਮੋਟਾ ਥਣ ਲੱਗਿਆ ਵਾ, 6 ਕਿਲੋ ਦੁੱਧ ਆਪਦਾ ਮੰਨ ਕੇ ਲੈ ਜੇ ਜੀ ਜਿੱਦਾਂ।
ਕੋਈ ਵੀਰ ਭਰਾ ਦੁੱਧ 7 ਹੀ ਉੱਪਰ ਆਪਾਂ 6 ਕਹਿ ਕੇ ਦੇਣਾ, ਕੱਲ ਵਾਲਾ ਲਾਂਬਾ ਦੇ 6 ਕਿਲੋ ਖੁੱਲਾ ਡੁੱਲਾ ਹੋਊਗਾ।
ਠੀਕ ਆ ਜੀ, ਠੀਕ ਆ ਜੀ, ਬਾਕੀ ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲਦਾ ਰਹੂਗਾ।
ਹਾਂ, ਦੰਦ ਵੀ ਦਿਖਾ ਦਿੰਦੇ ਆ, ਕੋਈ ਚੱਕਰ ਨਹੀਂ ਆਪਾਂ ਲੈ ਦਿਖਾ, ਦੰਦ ਦਿਖਾ ਦੇ ਮਾੜੇ ਵੀਰ ਭਰਾ।
ਲਓ ਜੀ, ਲਓ ਜੀ,
ਇੱਕ ਗੱਲ ਕਹਿ ਦਿੰਦਾ ਲੈ, ਚਾਰ ਦੰਦ ਪਿਓਰ।
ਗਾਰੰਟੀ ਵਾਲਾ ਕੰਮ ਹੀ ਹੋਊਗਾ। ਚੌਕ ਤੇ ਚੱਕੇ ਵੀ ਆ ਜੇ ਕੋਈ ਹੋਈ ਨਹੀਂ।
ਹਾਂ, ਦੋਂਦੀ ਹੋਈ ਆ ਬਈ ਹਜੇ।
ਹਾਂ, ਚੱਕੇ ਵੇ ਆ, ਕੋਈ ਬਾਹਲੇ ਨਹੀਂ, ਆਪਾਂ ਪਿਓਰ ਚੌਗੀ ਨਹੀਂ ਕਹਿ ਸਕਦੇ ਇਹਨੂੰ।
ਆਪਾਂ ਚਾਰ ਹੀ ਕਹਿੰਦੇ ਚੱਲ। ਹਾਂ ਹਾਂਜੀ।
ਤੇ ਆਹ 2 ਨੰਬਰ ਮਾਲੀ ਲੈ ਕੇ ਕਿੱਥੋਂ ਆਂਦਾ?
ਮਾਲੀ ਯਾਰ ਬਾਈ ਪਿੰਡ ਹੀ ਦੇਤਾ ਸੀਗਾ, ਆਪਾਂ ਵੀਡੀਓ ਅੱਗੇ ਹੀ ਪਾਈ ਸੀ ਇਹਦੀ।
ਠੀਕ ਆ ਜੀ।
ਵੀਰ ਭਰਾ ਬਹੁਤ ਮੰਗਦੇ ਸੀ, ਉਹਦੀ ਸੇਵਾ ਹੀ ਬੰਦੇ ਦੀ ਹੈ ਨਹੀਂ ਸੀ, ਤੇ ਆਪਾਂ ਕੱਟਾ ਖੋਲ ਲਿਆਂਦਾ ਹਰ ਕੇ।
ਅੱਛਾ।
ਹਾਂ, ਇੱਕ ਪੈਸੇ ਲੈਣੇ ਸੀ ਯਾਰ ਕਿ ਮੈਂ ਕਿਹਾ ਖੋਲ ਹੀ ਲਿਆ ਯਾਰ, ਉਹਦੀ ਸੇਵਾ ਸੁਵਾ ਹੈ ਨਹੀਂ ਸੀਗਾ।
ਹਾਂ,
ਇਹ 4.5 ਮਹੀਨਿਆਂ ਦਾ ਬੱਚਾ,
ਚੀਜ਼ ਚੀਜ਼ ਚੰਗੀ ਐ, ਐਵੇਂ ਰੋਲ ਦੇਣਗੇ ਹੈ।
ਚੀਜ਼ ਬਹੁਤ ਚੰਗੀ ਆ। ਹਾਂ, ਚੀਜ਼ ਚੰਗੀ ਆ।
ਠੀਕ ਹੈ ਜੀ।
ਬਾਕੀ ਇਹ ਜੋ ਸੇਵਾ ਨਾ ਨਾ ਹੋਵੇ ਬੰਦੇ ਦੀ, ਫਿਰ ਉਹਨੂੰ ਦੇਣ ਦਾ ਫਾਇਦਾ ਵੀ ਕੋਈ ਨਹੀਂ। ਚੀਜ਼ ਪਾਪ ਹੀ ਲੈਣਾ ਉਹ।
ਫਿਰ ਤਾਂ ਪਾਪ ਲੈਣੀ ਆ। ਸਹੀ ਹੈ।
ਕੱਟਾ ਬਹੁਤ ਚੰਗਾ ਵਾ।
ਠੀਕ ਹੈ ਜੀ।
ਹਾਂ,
ਕੁਆਲਿਟੀ ਬਹੁਤ ਆ, ਨੀਲੀ ਰਾਵੀ ਚ ਪੈਂਦਾ। ਟੈਸਟੀਕਲ ਚੈੱਕ ਕਰ ਲਓ ਜੀ ਤੁਸੀਂ। ਬਾਕੀ ਬੱਚਾ ਹੀ ਆ ਹਜੇ 4.5 ਮਹੀਨਿਆਂ ਦਾ ਜੀ।
4.5 ਮਹੀਨਿਆਂ ਦਾ ਬਾਈ, ਸਿੰਘਾਂ ਵਾਲੇ ਪਿੰਡੋਂ ਲਿਆ ਵਾ ਆਪਣਾ।
ਠੀਕ ਹੈ ਜੀ। ਠੀਕ ਹੈ ਵੀਰੇ।
ਹਾਂ,
ਇਹਦੀ ਡਿਮਾਂਡ ਵੀਰੇ?
ਇਹ 12,000 ਚ ਮਾਨਤਾਨ ਕਰ ਦਾਂਗੇ ਬਾਈ ਯਾਰ।
ਠੀਕ ਹੈ ਵੀਰੇ, 12,000 ਰੁਪਏ ਚ ਬਾਈ ਕਹਿੰਦਾ ਮਾਣ ਤਾਣ ਕਰ ਦਾਂਗੇ ਜੀ।
ਕੱਟਾ ਬਹੁਤ ਚੰਗਾ, ਸਾਂਭਣ ਵਾਲੇ ਵੀਰ ਭਰਾ ਨੂੰ ਬਹੁਤ ਚੰਗਾ।
ਠੀਕ ਹੈ ਵੀਰੇ।
ਹਾਂ।
ਬਾਕੀ ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲਦਾ ਰਹਿਣਾ। ਧੰਨਵਾਦ।